ਬਹੁਤ ਦੁੱਖ ਲੱਗਦਾ ਜਦੋਂ ਸਿੱਧੂ ਦੀ ਕੋਈ ਵੀਡੀਓ ਵੇਖੀਦੀ ਹੈ, ਕੁਛ ਵੀ। 3 ਸਾਲ ਹੋ ਗਏ, ਇੱਕ ਦਿਨ ਵੀ ਐਸਾ ਨਹੀਂ ਜਦੋਂ ਅਸੀਂ ਉਹਨੂੰ ਯਾਦ ਨਾ ਕੀਤਾ ਹੋਵੇ। ਉਹਦੇ ਵਰਗਾ ਤਾਂ ਕੋਈ ਹੋ ਹੀ ਨਹੀਂ ਸਕਦਾ। ਉਹਨੂੰ ਤਾਂ ਪਤਾ ਨਹੀਂ ਕਿੰਨੇ ਨਾਂ ਅਸੀਂ ਦੇਵਾਂਗੇ, ਸਰਵਣ ਪੁੱਤ, ਕੋਹਿਨੂਰ ਹੀਰਾ, ਰੱਬੀ ਰੂਹ।
ਮਾਤਾ ਜੀ, ਕਿਹੜੀ ਉਹ ਚੀਜ਼ ਹੈ ਜਿਹੜੀ ਤੁਹਾਨੂੰ ਇੰਨੀ ਦੂਰੋਂ ਖਿੱਚ ਕੇ ਲੈ ਕੇ ਆਈ ਹੈ? ਤੁਸੀਂ ਅੱਜ ਅੰਮ੍ਰਿਤਸਰ ਤੋਂ ਚੱਲ ਕੇ ਮੂਸਾ ਪਿੰਡ ਦੇ ਵਿੱਚ ਆਏ।
ਉਹਦੇ ਨਾਲ ਕੋਈ ਅਨੋਖਾ ਹੀ ਰਿਸ਼ਤਾ ਸੀ, ਇੰਝ ਲੱਗਦਾ ਜਿਵੇਂ ਆਪਣਾ ਹੀ, ਮੇਰਾ ਹੀ ਆਪਣਾ ਪੁੱਤ ਹੋਵੇ। ਸਿੱਧੂ ਕੋਈ ਗਲਤ ਗੱਲ ਨਹੀਂ ਸੀ ਕਰਦਾ, ਪਰ ਉਹਨੂੰ ਸਮਝਿਆ ਲੋਕਾਂ ਨੇ ਉਹਦੇ ਮਰਨ ਤੋਂ ਬਾਅਦ ਹੀ ਆ, ਪਹਿਲਾਂ ਨਹੀਂ। ਸਭ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ ਜਦੋਂ ਉਹਦੀ ਗੱਲ ਛੇੜੀ ਦੀ।
ਦਿਨ 'ਚ ਕਿੰਨੀ ਕੁ ਵਾਰ ਯਾਦ ਕਰ ਲੈਂਦੇ ਹੋ ਤੁਸੀਂ ਸਿੱਧੂ ਮੂਸੇਵਾਲਾ?
ਬਹੁਤ। ਦਿਨ ਚੜ੍ਹਦੇ ਤੋਂ ਸ਼ਾਮ ਤੱਕ। ਕਈ ਵਾਰ ਮੈਂ ਰਾਤ ਵੀਡੀਓ ਵੇਖਣ ਲੱਗਦੀ, ਦੋ ਦੋ ਤਿੰਨ ਤਿੰਨ ਵੀ ਵੱਜ ਜਾਂਦੇ ਨੇ, ਅੱਗੇ ਤੋਂ ਅੱਗੇ ਕੱਢੀ ਜਾਂਦੀ, ਦੁਬਾਰਾ ਦੁਬਾਰਾ ਰਿਪੀਟ।
29 ਮਈ ਦਾ ਉਹ ਕਲਹਿਣਾ ਦਿਨ ਜਿਸ ਦਿਨ ਸਿੱਧੂ ਮੂਸੇਵਾਲਾ ਸਾਨੂੰ ਜਹਾਨ ਦੇ ਵਿੱਚ ਐਵੇਂ ਹੀ ਰੋਂਦੇ ਕੁਰਲਾਉਂਦੇ ਛੱਡ ਗਿਆ। ਤਾਂ 29 ਮਈ ਨੂੰ ਸਿੱਧੂ ਮੂਸੇਵਾਲੇ ਦੀ ਬਰਸੀ ਹੈ। ਉਸ ਦੇ ਪਿੰਡ ਦੇ ਵਿੱਚ ਉਸ ਦੇ ਚਾਹਣ ਵਾਲੇ ਜਿਹੜੇ ਨੇ ਬਹੁਤ ਦੂਰੋਂ ਦੂਰੋਂ ਚੱਲ ਕੇ ਆ ਰਹੇ ਨੇ। ਇੱਕ ਮਾਤਾ ਜੀ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਮਾਤਾ ਜੀ, ਕਿੱਥੋਂ ਆਏ ਹੋ ਪਹਿਲਾਂ ਤਾਂ ਇਹ ਦੱਸੋ।
ਅਸੀਂ ਬੇਟਾ ਅੰਮ੍ਰਿਤਸਰ ਤੋਂ ਆਏ ਹਾਂ, ਮੇਰੇ ਦੋ ਬੇਟੇ ਨਾਲ ਆਏ ਨੇ ਤੇ ਅਸੀਂ ਸੋਚਿਆ ਪਰਸੋਂ ਬਹੁਤ ਭੀੜ ਹੋਣੀ ਆ ਤੇ ਚੱਲ ਅੱਜ ਹੀ ਜਾ ਆਈਏ। ਬਹੁਤ ਦੁੱਖ ਲੱਗਦਾ ਜਦੋਂ ਸਿੱਧੂ ਦੀ ਕੋਈ ਵੀਡੀਓ ਵੇਖੀਦੀ ਹੈ, ਕੁਛ ਵੀ। 3 ਸਾਲ ਹੋ ਗਏ, ਇੱਕ ਦਿਨ ਵੀ ਐਸਾ ਨਹੀਂ ਜਦੋਂ ਅਸੀਂ ਉਹਨੂੰ ਯਾਦ ਨਾ ਕੀਤਾ ਹੋਵੇ। ਉਹ ਤੇ ਕੋਈ ਵੱਖਰੀ ਰੂਹ ਸੀ ਜਿਹੜੀ ਭੁੱਲਦੀ ਹੋਈ ਨਹੀਂ। ਬੜੀ ਕੋਸ਼ਿਸ਼ ਕਰੀਦੀ ਵੀ ਭੁੱਲ ਜਾਵੇ, ਪਰ ਭੁੱਲਦਾ ਨਹੀਂ, ਕੀ ਕਰੀਏ।
ਪਰ ਹੁਣ ਜਿਹੜਾ ਸਿੱਧੂ ਮੂਸੇਵਾਲਾ ਉਹਨਾਂ ਦੇ ਮਾਂ-ਬਾਪ ਨੇ ਸਾਡੇ ਦੇ ਵਿੱਚ ਜਿਉਂਦਾ ਰੱਖਿਆ, ਉਹਦੇ ਗਾਣਿਆਂ ਰਾਹੀਂ ਸਾਨੂੰ ਦੇਖਣ ਨੂੰ ਮਿਲਦਾ, ਕਿੰਨਾ ਕੁ ਚਾਅ ਚੜ੍ਹਦਾ ਜਦੋਂ ਉਹਦੀ ਵੀਡੀਓ ਕੋਈ ਆਉਂਦੀ ਹੈ?
ਬਹੁਤ ਚਾਅ ਚੜ੍ਹਦਾ, ਬੜੀ ਖੁਸ਼ੀ ਹੁੰਦੀ ਆ, ਪਰ ਜਦੋਂ ਇੱਕਦਮ ਸੋਚੀਦਾ ਸਿੱਧੂ ਆਪ ਨਹੀਂ ਹੈਗਾ ਤੇ ਫਿਰ ਬੜਾ ਦੁੱਖ ਲੱਗਦਾ। ਵੈਸੇ ਬੜੀ ਖੁਸ਼ੀ ਹੁੰਦੀ ਹੁਣ ਵੀ ਉਹਨਾਂ ਦੀ ਆ ਰਹੇ ਗਾਣੇ, ਤੇ ਅਸੀਂ ਫਿਰ ਵੀ ਵੱਡੀ ਉਮਰ ਦੇ ਹਾਂ, ਫਿਰ ਵੀ ਸਾਨੂੰ ਉਹਦੇ ਗਾਣਿਆਂ ਦੀ ਉਡੀਕ ਰਹਿੰਦੀ, ਕਿਉਂਕਿ ਉਹਦੇ ਗਾਣੇ ਬਹੁਤ ਵਧੀਆ ਸੀ। ਕੋਈ ਲੱਚਰਤਾ ਨਹੀਂ ਸੀ, ਧੀਆਂ ਭੈਣਾਂ ਦੀ ਰਿਸਪੈਕਟ ਕਰਦਾ ਸੀ। ਉਹਦੇ ਵਰਗਾ ਤਾਂ ਕੋਈ ਹੋ ਹੀ ਨਹੀਂ ਸਕਦਾ। ਉਹਨੂੰ ਤਾਂ ਪਤਾ ਨਹੀਂ ਕਿੰਨੇ ਨਾਂ ਅਸੀਂ ਦੇਵਾਂਗੇ, ਸਰਵਣ ਪੁੱਤ, ਕੋਹਿਨੂਰ ਹੀਰਾ, ਰੱਬੀ ਰੂਹ, ਤੇ ਕੁਛ ਕਹਿ ਹੀ ਨਹੀਂ ਸਕਦੇ ਵੀ ਉਹਦੇ ਵਿੱਚ ਇੰਨੀਆਂ ਚੰਗਿਆਈਆਂ ਸੀ, ਸ਼ਾਇਦ ਹੀ ਕਿਸੇ ਬੱਚੇ ਵਿੱਚ ਇੰਨੀਆਂ ਚੰਗਿਆਈਆਂ ਹੋਣਗੀਆਂ।
ਮਾਤਾ ਜੀ, ਕਿਹੜੀ ਉਹ ਚੀਜ਼ ਹੈ ਜਿਹੜੀ ਤੁਹਾਨੂੰ ਇੰਨੀ ਦੂਰੋਂ ਖਿੱਚ ਕੇ ਲੈ ਕੇ ਆਈ ਹੈ? ਤੁਸੀਂ ਅੱਜ ਅੰਮ੍ਰਿਤਸਰ ਤੋਂ ਚੱਲ ਕੇ ਮੂਸਾ ਪਿੰਡ ਦੇ ਵਿੱਚ ਆਏ ਹੋ।
ਬੇਟੇ, ਇਹ ਤੇ ਪਤਾ ਹੀ ਨਹੀਂ, ਮੈਂ ਤੇ ਖੁਦ ਆਪਣੇ ਆਪ ਸੋਚਦੀ ਹਾਂ ਵੀ ਕੀ ਰਿਸ਼ਤਾ ਸਾਡਾ ਉਹਦੇ ਨਾਲ ਜਿਹੜਾ ਉਹ ਭੁੱਲਦਾ ਹੀ ਨਹੀਂ। ਮੈਂ ਅੱਗੇ ਪਹਿਲਾਂ ਵੀ ਇੱਕ ਵਾਰ ਆਈ ਹਾਂ, 2.5 ਸਾਲ ਪਹਿਲਾਂ, ਜਦੋਂ ਅਜੇ 5-6 ਮਹੀਨੇ ਹੋਏ ਸੀ ਉਹਨਾਂ ਦੀ ਡੈਥ ਨੂੰ, ਉਹਨਾਂ ਦੇ ਫਾਦਰ ਸਾਹਿਬ ਨੂੰ ਵੀ ਮਿਲ ਕੇ ਗਈ ਸੀ। ਤੇ ਸਮਝ ਹੀ ਨਹੀਂ ਲੱਗਦੀ, ਆਪਣੇ ਆਪ 'ਚ ਵੀ ਸੋਚੀਦਾ ਵੀ ਕੀ ਰਿਸ਼ਤਾ ਸਾਡਾ ਉਹਦੇ ਨਾਲ, ਅਸੀਂ ਕਿਉਂ ਇੰਨਾ ਉਹਨੂੰ ਪਿਆਰ ਕਰਦੇ ਹਾਂ, ਕਿਉਂ ਨਹੀਂ ਦਿਲ 'ਚੋਂ ਨਿਕਲਦਾ। ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਵੀ ਜਿਨ੍ਹਾਂ ਨੂੰ ਆਪਾਂ ਭੁੱਲ ਨਹੀਂ ਸਕਦੇ। ਉਹਦੇ ਨਾਲ ਕੋਈ ਅਨੋਖਾ ਹੀ ਰਿਸ਼ਤਾ ਸੀ, ਇੰਝ ਲੱਗਦਾ ਜਿਵੇਂ ਆਪਣਾ ਹੀ, ਮੇਰਾ ਹੀ ਆਪਣਾ ਪੁੱਤ ਹੋਵੇ। ਮੈਂ ਘਰਦਿਆਂ ਨੂੰ ਵੀ ਇਹੀ ਕਹਿੰਦੀ ਕਿ ਪਤਾ ਨਹੀਂ ਮੈਨੂੰ ਕਿਉਂ ਇੰਨਾ ਦੁੱਖ ਲੱਗਦਾ ਜਦੋਂ ਮੈਂ ਸਿੱਧੂ ਦੀ ਕੋਈ ਵੀਡੀਓ ਵੇਖਦੀ ਹੱਸਦੇ ਖੇਡਦੇ ਦੀਆਂ। ਇਹਨਾਂ ਦੇ ਨਾਲ ਇੱਕ ਦਿਨ ਵੇਖਣ ਡਈ ਸਾਂ ਬਾਪੂ ਜੀ ਹੋਣਾਂ ਦੇ ਨਾਲ ਨਹੁੰ ਕੱਟ ਰਹੇ ਆ। ਤੇ ਅੱਜ ਕੱਲ੍ਹ ਦੇ ਬੱਚੇ ਤੇ ਕਈ ਵੱਡਿਆਂ ਦੇ ਕੋਲ ਬਹਿਣਾ ਵੀ ਪਸੰਦ ਨਹੀਂ ਕਰਦੇ, ਤੇ ਉਹ ਕਿੰਨੀ ਰਿਸਪੈਕਟ ਦਿੰਦਾ ਸੀ। ਇੱਕ ਇੰਟਰਵਿਊ 'ਚ ਕਿਸੇ ਨੇ ਪੁੱਛਿਆ ਵੀ ਤੁਸੀਂ ਸਾਰਿਆਂ 'ਤੇ ਗਾਣੇ ਲਿਖੇ, ਤੁਸੀਂ ਧੀ 'ਤੇ ਗਾਣਾ ਨਹੀਂ ਲਿਖਿਆ। ਕਹਿੰਦਾ ਜਦੋਂ ਮੇਰੀ ਧੀ ਹੋਊਗੀ ਨਾ, ਮੈਂ ਉਹਦੇ 'ਤੇ ਗਾਣਾ ਫੇਰ ਲਿਖੂੰਗਾ। ਉਹ ਹਰ ਗੱਲ ਨੂੰ ਮਹਿਸੂਸ ਕਰਕੇ ਗਾਣਾ ਲਿਖਦਾ ਸੀ, ਸੱਚਾਈ ਲਿਖਦਾ ਸੀ, ਐਵੇਂ ਨਹੀਂ ਸੀ ਵੀ ਫੜ ਕੇ ਕੁਛ ਵੀ ਲਿਖ ਦਿੱਤਾ।
ਲੋਕ ਕਹਿੰਦੇ ਸੀਗੇ ਵੀ ਸਿੱਧੂ ਮੂਸੇਵਾਲਾ ਜਿਹੜਾ ਹਥਿਆਰਾਂ ਦੇ ਉੱਤੇ ਗਾਣੇ ਗਾਉਂਦਾ, ਪਰ ਉਸਦੇ ਗਾਣੇ ਹੁਣ ਵੀ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ ਸੁਣੇ ਜਾਂਦੇ ਨੇ। ਤਾਂ ਉਹਦੇ ਚਾਹਣ ਵਾਲੇ ਇੰਨਾ ਕੁ ਕਹਿੰਦੇ ਨੇ ਕਿ ਵੀ ਸਿੱਧੂ ਮੂਸੇਵਾਲਾ ਮੁੱਕਿਆ ਨਹੀਂ ਹੈ, ਉਹ ਅਮਰ ਹੋ ਗਿਆ।
ਹਾਂਜੀ, ਅਮਰ ਹੋ ਗਿਆ, ਬਿਲਕੁਲ ਅਮਰ ਹੋ ਗਿਆ। ਹਥਿਆਰਾਂ ਦੇ ਤੇ ਲੋਕਾਂ ਨੇ ਐਵੇਂ ਗੱਲਾਂ ਬਣਾਈਆਂ, ਹਥਿਆਰ ਸਾਡੇ ਗੁਰੂ ਸਾਹਿਬਾਂ ਨੇ ਨਹੀਂ ਸੀ ਪਾਉਂਦੇ, ਸ਼ਸਤਰ ਉਹਨਾਂ ਕਹਿੰਦੇ ਸੀ ਵੀ ਧਾਰਨ ਕਰਨੇ ਚਾਹੀਦੇ ਨੇ। ਸਿੱਧੂ ਕੋਈ ਗਲਤ ਗੱਲ ਨਹੀਂ ਸੀ ਕਰਦਾ, ਪਰ ਉਹਨੂੰ ਸਮਝਿਆ ਲੋਕਾਂ ਨੇ ਉਹਦੇ ਮਰਨ ਤੋਂ ਬਾਅਦ ਹੀ ਆ, ਪਹਿਲਾਂ ਨਹੀਂ। ਉਹ ਗਾਣੇ ਵੀ ਇੰਨੇ ਵਧੀਆ ਲਿਖਦਾ ਸੀ। ਉਹਨੇ ਇੱਕ ਕੁੜੀ ਨੂੰ ਕਿੰਨੀ ਰਿਸਪੈਕਟ ਦਿੱਤੀ ਕਿ ਬੇਸ਼ੱਕ ਉਹਨੇ ਕੱਪੜੇ ਘੱਟ ਪਾਏ, ਪਰ ਉਹਦੇ ਵਿੱਚ ਤਸਵੀਰ ਮਾਈ ਭਾਗੋ ਵਾਲੀ। ਉਦੋਂ ਵੀ ਕਈਆਂ ਨੇ, ਵਿਰੋਧੀਆਂ ਨੇ ਮੁੱਦੇ ਚੁੱਕੇ, ਸ਼ਾਇਦ ਉਹਦੀ ਤਰੱਕੀ ਕਿਸੇ ਤੋਂ ਜਰੀ ਨਹੀਂ ਸੀ ਜਾਂਦੀ ਜਿਹੜੇ ਹੇਟਰ ਸੀ, ਪਰ ਉਹਨੂੰ ਪਿਆਰ ਕਰਨ ਵਾਲੇ ਵੀ ਬਹੁਤ ਨੇ, ਬੜੀ ਦੂਰ ਦੂਰ ਤੱਕ ਨੇ। ਮੈਂ ਤੇ ਆਪਣੇ ਪਿੰਡ ਵਿੱਚ, ਸਾਡਾ ਪਿੰਡ ਵੱਲਾ ਅੰਮ੍ਰਿਤਸਰ ਦੇ ਲਾਗੇ, ਜਿੰਨਿਆਂ ਨਾਲ ਗੱਲ ਕਰੀਦੀ ਸਾਰੇ ਉਹਦੀਆਂ ਗੱਲਾਂ ਛੇੜ ਕੇ ਬਹਿ ਜਾਂਦੇ ਨੇ। ਸਭ ਦੀਆਂ ਅੱਖਾਂ ਨਮ ਹੋ ਜਾਂਦੀਆਂ ਨੇ ਜਦੋਂ ਉਹਦੀ ਗੱਲ ਛੇੜੀ ਦੀ।
ਦਿਨ 'ਚ ਕਿੰਨੀ ਕੁ ਵਾਰ ਯਾਦ ਕਰ ਲੈਂਦੇ ਹੋ ਤੁਸੀਂ ਸਿੱਧੂ ਮੂਸੇਵਾਲੇ?
ਬਹੁਤ ਵਾਰ, ਜਦੋਂ ਮੈਂ ਕੁਛ ਨਹੀਂ ਹੋਰ YouTube ਦੇ ਉੱਤੇ ਸਿਰਫ ਮੈਂ ਉਹਨਾਂ ਦੇ ਵੀਡੀਓ ਵਾਲੇ ਕੀਤਾ ਹੋਇਆ ਵੀ ਜੋ ਵੀ ਲਾਈਕ, ਤੇ ਉਹ ਸਾਹਮਣੇ ਮੇਰੀ ਜਦੋਂ ਮੈਂ ਫੋਨ ਖੋਲ੍ਹਦੀ ਹਾਂ ਵੀਡੀਓ ਹੀ ਉਹਦੀਆਂ ਆਉਂਦੀਆਂ ਨੇ ਪਹਿਲੀ ਦਿਨ ਚੜ੍ਹਦੇ ਤੋਂ ਸ਼ਾਮ ਤੱਕ। ਕਈ ਵਾਰ ਮੈਂ ਰਾਤ ਵੀਡੀਓ ਵੇਖਣ ਲੱਗਦੀ, ਦੋ ਦੋ ਤਿੰਨ ਤਿੰਨ ਵੀ ਵੱਜ ਜਾਂਦੇ ਨੇ, ਅੱਗੇ ਤੋਂ ਅੱਗੇ ਕੱਢੀ ਜਾਂਦੀ, ਦੁਬਾਰਾ ਦੁਬਾਰਾ ਰਿਪੀਟ। ਪਤਾ ਨਹੀਂ ਇੱਕ ਇੱਕ ਵੀਡੀਓ ਮੈਂ ਕਿੰਨੀ ਕਿੰਨੀ ਵਾਰ ਵੇਖੀ ਆ, ਮੈਨੂੰ ਖੁਦ ਹੀ ਨਹੀਂ ਸਮਝ ਲੱਗਦੀ ਵੀ ਮੈਂ ਵੇਖੀ। ਫਿਰ ਹਰ ਰੋਜ਼ ਉਹਦੀਆਂ ਗੱਲਾਂ ਸੁਣ ਕੇ ਇੰਨਾ, ਕਈ ਗੱਲਾਂ ਸੁਣ ਕੇ ਸਕੂਨ ਮਿਲਦਾ ਏ, ਕਈ ਗੱਲਾਂ ਸੁਣ ਕੇ ਦੁੱਖ ਹੁੰਦਾ ਵੀ ਤੂੰ ਇੰਨਾ ਚੰਗਾ ਸੀ, ਫਿਰ ਵੀ ਤੈਨੂੰ ਇੰਨੀ ਬੇਰਹਿਮੀ ਨਾਲ ਮਾਰ ਦਿੱਤਾ, ਕਿਉਂ? ਹੁਣ ਥਾਰ ਵੇਖ ਕੇ ਆਏ, ਉਹਦੇ ਵਿੱਚ ਇੰਨੀਆਂ ਗੋਲੀਆਂ ਕਿ ਗਿਣੀਆਂ ਨਹੀਂ ਜਾਂਦੀਆਂ। ਪਤਾ ਨਹੀਂ ਉਹ ਕਿਹੜੇ ਪਾਪੀ ਸੀ ਜਿਨ੍ਹਾਂ ਨੇ ਇਹ ਕੰਮ ਕਰ ਦਿੱਤਾ।
ਮਾਤਾ ਜੀ, ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਿੱਧੂ ਮੂਸੇਵਾਲੇ ਦੇ ਕਾਤਲਾਂ ਨੂੰ ਹਾਲੇ ਤੱਕ ਸਜ਼ਾ ਨਹੀਂ ਹੋਈ, ਪਰਿਵਾਰ ਆ ਜਿਹੜਾ ਹਾਲੇ ਤੱਕ ਇਨਸਾਫ ਦੀ ਜਿਹੜਾ ਉਡੀਕ ਕਰਦਾ?
ਸਰਕਾਰਾਂ ਨੇ ਤੇ ਖੁਦ ਮਿਲ ਕੇ ਕੰਮ ਕਰਾਇਆ, ਸਰਕਾਰਾਂ ਨੇ ਇਨਸਾਫ ਕਿੱਥੋਂ ਦੇਣਾ ਬੇਟੇ? ਇਹ ਤੇ ਇਨਸਾਫ ਉਹ ਵਾਹਿਗੁਰੂ ਪਰਮਾਤਮਾ ਦਊਗਾ, ਇਨਸਾਫ ਤੇ ਜ਼ਰੂਰ ਦਊਗਾ, ਕਿਉਂਕਿ ਉਹ ਕੋਈ ਆਮ ਰੂਹ ਨਹੀਂ ਸੀ, ਉਹ ਤੇ ਕੋਈ ਰੱਬੀ ਰੂਹ ਸੀ ਤੇ ਉਹਦਾ ਇਨਸਾਫ ਜ਼ਰੂਰ ਮਿਲੂਗਾ, ਚਾਹੇ ਦੇਰ ਨਾਲ ਮਿਲੇ। ਰੱਬ ਦੇ ਘਰ ਦੇਰ ਆ, ਅੰਧੇਰ ਨਹੀਂ। ਮਿਲੂਗਾ ਇਨਸਾਫ, ਸਰਕਾਰਾਂ ਕੋਲੋਂ ਨਹੀਂ, ਉਸ ਪਰਮਾਤਮਾ ਕੋਲੋਂ ਮਿਲੂਗਾ।
ਤੁਸੀਂ ਰੱਬ ਅੱਗੇ ਕੀ ਬੇਨਤੀ ਕਰਦੇ ਹੋ ਸਿੱਧੂ ਮੂਸੇਵਾਲੇ ਵਾਸਤੇ?
ਮੈਂ ਜਦੋਂ ਦੀ ਡੈਥ ਹੋਈ ਸੀ ਨਾ, ਮੈਂ ਪਹਿਲਾਂ ਇਹੀ ਅਰਦਾਸ ਕਰਦੀ ਹੁੰਦੀ ਸੀ ਕਿ ਉਹਦੇ ਮਾਪਿਆਂ ਨੂੰ ਇੰਨੀ ਕੁ ਹਿੰਮਤ ਦੇਈਂ ਕਿ ਉਹ ਦੁੱਖ ਸਹਿ ਸਕਣ। ਫਿਰ ਉਸ ਤੋਂ ਬਾਅਦ ਮੇਰੇ ਆਪਣੇ ਆਪ ਹੀ ਅਰਦਾਸ ਹੋਣੀ, ਵਾਹਿਗੁਰੂ ਹੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਡੇ, ਮੈਂ ਕਹਿਣਾ ਉਹਨਾਂ ਦੇ ਘਰ ਵਿੱਚ ਇੱਕ ਬੱਚੇ ਦੀਆਂ ਕਿਲਕਾਰੀਆਂ ਵੱਜਣ, ਸਿੱਧੂ ਫਿਰ ਵਾਪਸ ਆਵੇ। ਤੇ ਸਾਨੂੰ ਨਹੀਂ ਸੀ ਪਤਾ ਵੀ ਉਹ ਉਹਨਾਂ ਦੇ ਬੱਚਾ ਹੋਊਗਾ ਜਾਂ ਨਹੀਂ, ਪਰ ਜਦੋਂ ਪਤਾ ਲੱਗਾ ਕਿ ਬੱਚਾ ਆਉਣ ਵਾਲਾ, ਇੰਨੀ ਖੁਸ਼ੀ ਹੋਈ ਵੀ ਰੱਬਾ ਤੂੰ ਅਰਦਾਸ ਸਾਡੀ ਸੁਣ ਲਈ। ਫਿਰ ਛੋਟਾ ਸਿੱਧੂ ਹੋਇਆ, ਬੜੀ ਖੁਸ਼ੀ ਹੋਈ, ਬਹੁਤ ਖੁਸ਼ੀ ਹੋਈ। ਹੁਣ ਉਸ ਦੀਆਂ ਨਿੱਕੇ ਦੀਆਂ ਵੀਡੀਓ ਜਦੋਂ ਵੇਖੀ ਦੀਆਂ, ਉਹਦੀ ਵੇਖਣੀ ਵੀ ਨਿਰੀ ਛੋਟੇ ਵੱਡੇ ਸਿੱਧੂ ਵਰਗੀ ਆ। ਛੋਟੇ ਸਿੱਧੂ ਦੀ ਵੇਖਣੀ ਥੱਲੇ ਨੂੰ ਮੂੰਹ ਕਰਕੇ ਇੰਜ ਕਰਕੇ ਜਦੋਂ ਵੇਂਹਦਾ, ਬੜਾ ਪਿਆਰਾ ਲੱਗਦਾ ਹੈ। ਤੇ ਅਸੀਂ ਇਹੋ ਅਰਦਾਸ ਕਰਦੇ ਹਾਂ, ਵਾਹਿਗੁਰੂ ਲੰਮੀਆਂ ਉਮਰਾਂ ਬਖਸ਼ੇ, ਸਾਡੀਆਂ ਉਮਰਾਂ ਵੀ ਉਹਦੇ ਮਾਪਿਆਂ ਨੂੰ ਤੇ ਉਹਨੂੰ ਲਾ ਦੇਣ, ਕਿਉਂਕਿ ਉਹ ਆਪਣੇ ਪੁੱਤ ਦੇ ਖੁਸ਼ੀਆਂ ਸ਼ਗਨ ਵਿਹਾਰ ਕਰ ਸਕਣ ਜਿਹੜੇ ਅਧੂਰੇ ਰਹਿ ਗਏ ਨੇ। ਅਸੀਂ ਤੇ ਕਹਿੰਦੇ ਭਾਜੀ ਬਲਕੌਰ ਸਿੰਘ ਤੇ ਭੈਣ ਜੀ ਚਰਨ ਕੌਰ ਦੀ ਉਮਰ ਇੰਨੀ ਲੰਬੀ ਹੋਵੇ ਨਾ, ਸਾਡੀਆਂ ਉਮਰਾਂ ਵੀ ਉਹਨਾਂ ਨੂੰ ਲੱਗ ਜਾਣ, ਆਪਣੇ ਪੁੱਤ ਦੀ ਸਾਰੀਆਂ ਖੁਸ਼ੀਆਂ ਵੇਖਣ। ਬਸ ਇਹੀ ਵਾਹਿਗੁਰੂ ਅੱਗੇ ਅਰਦਾਸ ਕਰੀਦੀ।
ਬਸ ਇਹੀ ਕੁਝ ਖੱਟਿਆ ਸਿੱਧੂ ਮੂਸੇਵਾਲੇ ਨੇ, ਲੋਕਾਂ ਦਾ ਪਿਆਰ, ਬਜ਼ੁਰਗ ਮਾਂ-ਬਾਪ ਦਾ ਪਿਆਰ ਹੈ, ਕਿਉਂਕਿ ਜਿੰਨਾ ਪੰਜਾਬ ਦੇ ਵਿੱਚ ਸਿੱਧੂ ਮੂਸੇਵਾਲੇ ਨੂੰ ਲੋਕ ਪਿਆਰ ਕਰਦੇ ਨੇ ਨਾ, ਉਹਨੂੰ ਆਪਣੇ ਪੁੱਤਾਂ ਵਾਂਗ ਸਮਝਦੇ ਨੇ। ਮੁੰਡੇ ਉਹਨੂੰ ਆਪਣਾ ਭਾਈ ਮੰਨਦੇ ਨੇ, ਕੁੜੀਆਂ ਉਹਨੂੰ ਆਪਣੀਆਂ ਜਿਹੜਾ ਭਾਈ ਮੰਨਦੀਆਂ ਨੇ। ਤਾਂ ਸਿੱਧੂ ਮੂਸੇਵਾਲਾ ਕਿਤੇ ਨਾ ਕਿਤੇ ਜਿਹੜਾ ਇਸ ਸਮੇਂ ਵੀ ਇੰਨੀ ਚੜ੍ਹਾਈ ਦੇ ਵਿੱਚ ਹੈ ਕਿ ਜਿੰਨੀ ਮਰਜ਼ੀ ਕੋਈ ਕੋਸ਼ਿਸ਼ ਕਰ ਲੇ ਉਸ ਨੂੰ ਦਬਾਉਣ ਦੇ ਲਈ, ਪਰ ਸਿੱਧੂ ਮੂਸੇਵਾਲਾ ਜਿਹੜਾ ਕਿ ਦਬਣ ਵਾਲਾ ਨਹੀਂ। ਤਾਂ ਅੱਜ ਵੀ ਉਸ ਦੇ ਗਾਣਿਆਂ ਦੀ ਜਿਹੜੀ ਉਸੇ ਤਰ੍ਹਾਂ ਉਡੀਕ ਕੀਤੀ ਜਾਂਦੀ ਹੈ ਜਦੋਂ ਸਿੱਧੂ ਮੂਸੇਵਾਲਾ ਸਾਡੇ ਵਿੱਚ ਮੌਜੂਦ ਹੁੰਦਾ ਸੀ। ਤਾਂ ਦੂਰੋਂ ਦੂਰੋਂ ਜਿਹੜੇ ਲੋਕ ਨੇ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚ ਰਹੇ ਨੇ, ਕਿਉਂਕਿ ਸਿੱਧੂ ਮੂਸੇਵਾਲੇ ਦੀ ਬਰਸੀ ਹੈ। ਤਾਂ ਜਿਹੜਾ ਇੱਕ ਦਿਲ ਦੇ ਵਿੱਚ ਹੌਲ ਪੈਂਦਾ ਨਾ ਸਿੱਧੂ ਮੂਸੇਵਾਲੇ ਦੇ ਚਾਹਣ ਵਾਲਿਆਂ ਨੂੰ, ਇਹ ਹੌਲ ਕਰਕੇ ਅੱਜ ਜਿਹੜਾ ਇੱਥੇ ਫਿਰ ਦੁਬਾਰਾ ਪਿੰਡ ਦੇ ਵਿੱਚ ਲੋਕਾਂ ਦੀ ਚਹਿਲ ਪਹਿਲ ਹੁੰਦੀ ਹੋਈ ਨਜ਼ਰ ਆ ਰਹੀ ਹੈ।